ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਸਮਤੀ ਦੇ ਤਾਜ਼ਾ ਰੇਟ। ਤੇ ਮਿੱਤਰੋ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਜਿਹੜੀ ਬਾਸਮਤੀ, ਨਵੀਂ ਬਾਸਮਤੀ ਆਉਣੀ ਆ ਜਿਹੜੀ ਸ਼ੁਰੂ ਹੋ ਗਈ ਆ। ਤੇ ਕਰਦੇ ਆ ਗੱਲਬਾਤ ਕੀ ਆ ਜਿਹੜੇ ਰੇਟ ਚੱਲ ਰਹੇ ਆ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੇ, ਤੇ ਬਾਕੀ ਯੂਪੀ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਕੀ ਰੇਟ ਆ ਜਿਹੜਾ ਬਾਸਮਤੀ ਦਾ ਚੱਲ ਰਿਹਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਰੋਜ਼ਾਨਾ ਰੇਟ ਦੇਖਣ ਲਈ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਕਿਸਾਨ ਵੀਰੋ, ਜੇ ਗੱਲ ਕਰੀਏ ਆਪਾਂ ਬਾਸਮਤੀ ਦੀ, ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਜਿਹੜੀ ਆ ਬਾਸਮਤੀ ਪਹੁੰਚਣੀ ਸ਼ੁਰੂ ਹੋ ਗਈ ਆ ਜੀ। ਸੀਜ਼ਨ ਆ ਜਿਹੜਾ ਸਟਾਰਟ ਹੋ ਗਿਆ ਤੇ ਪਹਿਲੀ ਢੇਰੀ ਆ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਆਈ ਆ ਜੀ ਬਾਸਮਤੀ ਦੀ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਮੰਡੀ ਹੈਗੀ ਕਿਸਾਨ ਵੀਰੋ ਗੰਗੋਹ ਮੰਡੀ। ਅੱਜ ਹੈਗੀ ਹੈ ਜੀ 21 ਅਗਸਤ 2025, ਦਿਨ ਬੁੱਧਵਾਰ। ਤੇ ਕਿਸਾਨ ਵੀਰੋ, ਗੰਗੋਹ ਮੰਡੀ ਦੇ ਵਿੱਚ ਜਿਹੜੀ 1509 ਬਾਸਮਤੀ ਪਹੁੰਚੀ ਆ, ਉਹਦਾ ਰੇਟ ਅੱਜ 3100 ਰੁਪਏ ਰਿਹਾ ਜੀ। ਅਗਲੀ ਮੰਡੀ ਆ ਕਿਸਾਨ ਵੀਰੋ ਨਰੇਲਾ ਮੰਡੀ। ਨਰੇਲਾ ਮੰਡੀ ਦੇ ਵਿੱਚ ਆ ਜਿਹੜੀ 1509 ਦਾ ਰੇਟ ਅੱਜ 2900 ਤੋਂ ਲੈ ਕੇ 2985 ਰੁਪਏ ਰਿਹਾ ਜੀ। ਤੇ ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਘਰੌੜਾ ਮੰਡੀ। ਘਰੌੜਾ ਮੰਡੀ ਦੇ ਵਿੱਚ Basmati 1509 ਦਾ ਰੇਟ ਆ ਜਿਹੜਾ ਅੱਜ 3000 ਰੁਪਏ ਰਿਹਾ ਜੀ, ਤੇ 100 ਰੁਪਏ ਅੱਜ ਮੰਦੀ ਰਹੀ ਹੈ ਜੀ ਘਰੌੜਾ ਮੰਡੀ ਦੇ ਵਿੱਚ ਬਾਸਮਤੀ। ਤੇ ਕਰਨਾਲ ਮੰਡੀ ਹੈ ਜੀ ਅਗਲੀ। ਕਰਨਾਲ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਅੱਜ 3100 ਰੁਪਏ ਰਿਹਾ ਜੀ, ਤੇ 20 ਰੁਪਏ ਅੱਜ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ 50,000 ਬੋਰੀ ਕਰਨਾਲ ਮੰਡੀ ਦੇ ਵਿੱਚ ਪਹੁੰਚੀ ਹੈ, ਕਿਉਂਕਿ ਵੱਡੀ ਮੰਡੀ ਹੈ ਤੇ ਕਾਫੀ ਏਰੀਆ ਦੇ ਵਿੱਚ ਬਾਸਮਤੀ ਲੱਗਦੀ ਹੈ ਹਰਿਆਣੇ ਦੇ। ਤੇ ਬਾਕੀ ਯੂਪੀ ਵਾਲਾ ਮਾਲ ਵੀ ਕਈ ਵਾਰ ਇੱਥੇ ਪਹੁੰਚਦਾ, ਤੇ ਉਹਦੇ ਕਰਕੇ ਕਰਨਾਲ ਮੰਡੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਬੈਗ ਆਉਂਦੇ ਆ ਬੋਰੀ ਦੇ। 50,000 ਬੋਰੀ ਅੱਜ ਵੀ ਪਹੁੰਚੀ ਆ। ਅਗਲੀ ਮੰਡੀ ਹੈ ਕਿਸਾਨ ਵੀਰੋ ਗਰਦਪੁਰ ਮੰਡੀ। ਗਰਦਪੁਰ ਮੰਡੀ ਦੇ ਵਿੱਚ ਆ ਜਿਹੜਾ PR 126 ਆ ਜੀ, ਉਹਦਾ ਰੇਟ ਅੱਜ 1850 ਤੋਂ ਲੈ ਕੇ 2000 ਰੁਪਏ ਤੱਕ ਰਿਹਾ ਜੀ। ਅਗਲੀ ਮੰਡੀ ਕਿਸਾਨ ਵੀਰੋ ਰਦੌਰ ਮੰਡੀ ਹੈ ਜੀ। ਰਦੌਰ ਮੰਡੀ ਦੇ ਵਿੱਚ ਜਿਹੜੀ 1509, ਉਹਦਾ ਰੇਟ ਅੱਜ 2250 ਤੋਂ ਲੈ ਕੇ 3000 ਤੇ 80 ਰੁਪਏ ਰੇਟ ਰਿਹਾ ਜੀ, ਤੇ ਇੱਥੇ ਆ ਜਿਹੜੀ 2000 ਬੋਰੀ ਪਹੁੰਚੀ ਆ। ਅਗਲੀ ਮੰਡੀ ਹੈ ਕਿਸਾਨ ਵੀਰੋ ਗੜ੍ਹਮੁਕਤੇਸ਼ਵਰ ਮੰਡੀ। ਗੜ੍ਹਮੁਕਤੇਸ਼ਵਰ ਮੰਡੀ ਦੇ ਵਿੱਚ ਜਿਹੜੀ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਰਿਹਾ, ਤੇ 50 ਰੁਪਏ ਅੱਜ ਬਾਸਮਤੀ ਇੱਥੇ ਮੰਦੀ ਰਹੀ ਆ ਜੀ। ਅਗਲੀ ਮੰਡੀ ਹੈ ਕਿਸਾਨ ਵੀਰੋ ਪੰਜਾਬ ਦੀ ਮੰਡੀ ਆ ਗਈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ। ਇੱਥੇ ਜੀ 21 ਅਗਸਤ ਨੂੰ ਅੱਜ ਪਹਿਲੀ ਢੇਰੀ ਆਈ ਹੈ ਜੀ ਬਾਸਮਤੀ ਦੀ। ਨਵੀਂ ਬਾਸਮਤੀ ਸੀਗੀ। 1509 ਦਾ ਰੇਟ ਆ ਜਿਹੜਾ 2800 ਤੇ 21 ਰੁਪਏ ਲੱਗਿਆ। ਰੇਟ ਤਾਂ ਘੱਟ ਲੱਗਿਆ ਕਿਉਂਕਿ ਕਿਸਾਨ ਵੀਰੋ ਜਿਹੜਾ ਮਾਲ ਆ ਜ਼ਿਆਦਾ ਹਰਾ ਹੁੰਦਾ ਤੇ ਮੋਇਸਚਰ ਵਿੱਚ ਜ਼ਿਆਦਾ ਹੁੰਦਾ, ਉਹਦੇ ਕਰਕੇ ਰੇਟ ਘੱਟ ਹੀ ਲੱਗਿਆ ਗਾ। 2800 ਤੇ 21 ਰੁਪਏ ਰੇਟ ਲੱਗਿਆ ਜੀ ਅੱਜ, ਤੇ 100 ਬੋਰੀ ਹੈ ਜਿਹੜੀ ਪਹੁੰਚੀ ਸੀ ਅੰਮ੍ਰਿਤਸਰ ਮੰਡੀ ਦੇ ਵਿੱਚ। ਅਗਲੀ ਮੰਡੀ ਹੈ ਕਿਸਾਨ ਵੀਰੋ ਬੁਲੰਦਸ਼ਹਿਰ ਮੰਡੀ। ਬੁਲੰਦਸ਼ਹਿਰ ਮੰਡੀ ਦੇ ਵਿੱਚ 1509 ਪਹੁੰਚੀ ਹੈ ਜੀ, ਉਹਦਾ ਰੇਟ 2800 ਤੋਂ ਲੈ ਕੇ 3050 ਰੁਪਏ ਤੇ ਜਹਾਂਗੀਰਾਬਾਦ ਮੰਡੀ ਦੇ ਵਿੱਚ ਜਿਹੜਾ ਰੇਟ 1509 ਦਾ 2900 ਤੋਂ ਲੈ ਕੇ 2950 ਰੁਪਏ ਰਿਹਾ ਜੀ। ਲਾਡਵਾ ਮੰਡੀ ਦੇ ਵਿੱਚ ਅੱਜ ਰੇਟ 3190 ਰੁਪਏ ਰਿਹਾ ਜੀ। ਧੰਨਵਾਦ ਜੀ। ਇੰਨੇ ਕੁ ਰੇਟ ਆਪਣੇ ਕੋਲੇ ਆਏ ਸੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਤੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਬਾਸਮਤੀ ਸ਼ੁਰੂ ਹੋ ਰਹੀ ਹੈ ਜੀ। ਚੈਨਲ ਨੂੰ ਜਰੂਰ ਫੋਲੋ ਕਰ ਲਓ ਰੋਜ਼ਾਨਾ ਰੇਟ ਦੇਖਣ ਲਈ। ਹੁਣ ਆਪਾਂ ਲਗਾਤਾਰ ਅਪਡੇਟ ਕਰਦੇ ਰਿਹਾ ਕਰਾਂਗੇ, ਫੋਟੋਆਂ ਜ਼ਰੀਏ ਵੀ ਤੇ ਵੀਡੀਓ ਜ਼ਰੀਏ ਵੀ। ਫੇਸਬੁੱਕ ਤੇ ਫੋਟੋਆਂ ਸ਼ੇਅਰ ਕਰਿਆ ਕਰਾਂਗੇ, ਬਾਕੀ YouTube ਤੇ ਵੀਡੀਓ ਤੇ ਫੇਸਬੁੱਕ ਤੇ ਨਾਲ ਵੀਡੀਓ ਵੀ ਆਇਆ ਕਰੂਗੀ ਫੋਟੋਆਂ ਦੇ। ਰੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਪੰਜਾਬ ਦੀਆਂ ਮੰਡੀਆਂ ਦੇ, ਹਰਿਆਣਾ ਦੀ ਮੰਡੀਆਂ ਦੇ, ਯੂਪੀ ਦੀ ਮੰਡੀਆਂ ਦੇ, ਦਿੱਲੀ ਦੀ ਮੰਡੀਆਂ ਦੇ। ਧੰਨਵਾਦ ਜੀ।